ਬੀਤੇ ਦਿਨੀ ਟੂਰਿਸਟ ਵੀਜ਼ੇ ਤੇ ਰੂਸ ਗਏ ਨੌਜਵਾਨਾਂ ਨੂੰ ਜ਼ਬਰਦਸਤੀ ਫੌਜ ਚ ਭਰਤੀ ਕਰਕੇ ਯੂਕਰੇਨ ਖਿਲਾਫ ਜੰਗ ਚ ਧੱਕੇ ਜਨਾਲਣ ਦਾ ਮਾਮਲਾ ਸਾਹਮਣੇ ਆਇਆ ਸੀ ਇਸ ਮਾਮਲੇ ਚ ਰੂਸ ਵਿੱਚ ਫਸੇ ਪੰਜਾਬੀ ਨੌਜਵਾਨਾਂ ਨੇ ਵੀਡੀਓ ਬਣਾ ਕੇ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਸੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲਾ ਜੋ ਨਾ ਨੌਜਵਾਨਾਂ ਦੇ ਘਰ ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਪਹੁੰਚੇ ਗੁਰਦਾਸਪੁਰ ਦੇ ਪਿੰਡ ਡੇਰੀਵਾਲ ਕਿਰਨ ਦਾ ਨੌਜਵਾਨ ਗਗਨਦੀਪ ਸਿੰਘ ਜੋ ਕਿ ਵਾਇਰਲ ਵੀਡੀਓ ਵਿੱਚ ਸਭ ਤੋਂ ਅੱਗੇ ਖੜਾ ਨਜ਼ਰ ਆ ਰਿਹਾ ਹੈ ਐਨਆਰਆਈ ਮੰਤਰੀ ਕੁਲਦੀਪ ਢਾਲੀਵਾਲ ਨੇ ਉਹਨਾਂ ਦੇ ਘਰ ਪਹੁੰਚ ਕੇ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਨਾਲ ਹਨ ਔਰ ਪੰਜਾਬ ਸਰਕਾਰ ਰੂਸ ਚ ਫਸੇ ਨੌਜਵਾਨਾਂ ਨੂੰ ਜਲਦੀ ਹੀ ਭਾਰਤ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ ਅੱਜ ਹਮ ਗਬਾਸਪੁਰ ਕੇ ਇੱਕ ਪਿੰਡ ਹੈ ਡੇਲੀਗੜ ਜੋ ਬੀਤੇ ਕੱਲ੍ਹ ਕੀ ਨਿਊਜ਼ ਆ ਰਹੀ ਹੈ ਹਮ ਹਮੇ ਤਾਂ ਅਖਬਾਰੋਂ ਕੇ ਥੋਈ ਪਤਾ ਲਗਾ ਕਿ ਹਮਾਰੇ ਕੋਈ 7 ਨੌਜਵਾਨ ਜੋ ਹੈ ਉਹ ਰਸ਼ੀਅਨ फौज के अगे ला के यूक्रेन बॉडर से लै गए और टूरिस्ट भी जिते गए थे तो जे एक नौजवान है गगनदीप सिंह जिसके घर में आया हूँ मेरे नाले डीसी साहब ने एस पी साहब ने एस डी एम साहब ने सारे अफसर ने तो इसके बाद हम जा रहे हैं दरांगला और दीनानगर में उधर भी एक एक बच्चा है तीन बच्चे जो हैं वो हैं गुरदासपुर के एक बच्चा है हुशियारपुर का दो बच्चे हैं वो हरियाणे के तो अभी एक का पता नहीं चला पर लग जाएगा पता सभी लोगों के घर जाएंगे और मेरा जाने का जो मंतव सिर्फ इतना है कि पंजाब के प्रिय मुख्यमंत्री सरदार भगवंत सिंह मान जी ने हमारी ड्यूटी लगाई है क्योंकि एन डिपार्टमेंट है मेरे पास पी एन सारे परिवारों को मिल आओ सभी परिवारों को विश्वास दिलाओ कि पंजाब की सरकार इनके साथ है जब तक इनके बच्चे वापस नहीं आते इनके बच्चों की वापसी के लिए जितना भी काम हमें करना पड़ेगा हम करेंगे जब तक वो वापस नहीं आते तब तक हम सो की नींद नहीं सोएंगे और इनके साथ जो भी पेपर वर्क करना पड़ा केंद्र सरकार के साथ रशियन गवर्नमेंट के साथ जो जो भी हमें करना पड़ेगा तो हम चाहेंगे कि वो सही सलामत हो सभी सभी विदेश मंत्री को भी लेटर लिखा है और जो जो रशिया के अंदर हमारे मैस्टर हैं मिस्टर कपूर उनको भी लेटर लिखा है जो विदेश सचिव है उनको भी लिखा है जो रशियन इमिग्रेशन का हेड है उनको भी देखा सभी सभी से कोशिश कर रहे हैं क्योंकि जे जे बच्चे रशिया से दूर चले गए यूक्रेन में चले गए बार्डर पे तो उनके साथ संपर्क करना अभी इन इन इनसे हमने नंबर भी लिया है बच्चों के साथ भी बात करेंगे जो होगी तो जैसे भी हो जिनसे भी बात करनी पड़े हमारी कोशिश है मान साहब की हमारी कोशिश है कि इनके बच्चे सही सलामत इनके घर वापस आ जाए

तो उनके खिलाफ सख्त कार्रवाई करेंगे पर पहले बच्चे बताएंगे कि किन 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 लोगों ने बल, इन, इनके साथ धोखा किया ठीक है ना जो जिसने भी किया उसके खिलाफ सख्त कार्रवाई कर पर, परिवार को अब क्या आश्वासन नहीं परिवार को यही आश्वासन दिया कि हम इनके साथ हैं सरकार इनके साथ है सरकार चौबीस घंटे ये काम कर रही है कि किसी न किसी तरह जो बच्चे जो हैं घर में वापस आ जाएं और इनको हौसला नहीं छड़ना चाहिए ठीक है इनका जवान पुत्र है सभी के जवान पुत्र हैं तो जब बच्चे की बात आती है तो सब लोग घबरा जाते हैं ਤੋ ਇਨਕੇ ਲਈ ਤੋ ਬੜਾ ਸੰਕਟ ਹੈ ਅਮਾਦੇ ਲਈ ਵੀ ਸੰਕਟ ਹੈ ਕਿ ਪੰਜਾਬ ਕੇ ਬੱਚੇ ਹੈ ਤੋ ਤਾਂ ਹੀ ਆ ਮਏ ਹੈ ਤਾਂ ਹੀ ਸਵੇਰ ਸਵੇਰ ਇਨਕੇ ਘਰ ਆਗੇ ਕਿ ਨਹੀਂ ਪਹਿਲੇ ਉਧਰ ਚੱਤੇ ਸੋ ਇਨਕੋ ਵਿਸ਼ਵਾਸ ਦਵਾਇਆ ਕਿ ਆਪਕੋ ਬਤਾਓ ਮਤ ਹਮ ਇਨਕੇ ਸਾਥ ਸਾਡੇ ਘਰੇ ਜੀ ਮੰਤਰੀ ਸਾਹਿਬ ਥਾਲੀਵਾਲ ਸਾਹਿਬ ਆਏ ਹੈ ਡੀਸੀ ਸਾਹਿਬ ਆਏ ਹੈ ਐਸਡੀਐਮ ਸਾਹਿਬ ਆਏ ਹੈ ਹੋਰ ਜਿਹੜੇ ਉੱਚ ਅਹੁਦੇ ਤੇ ਅਫਸਰ ਨੇ ਸਾਰੇ ਪੁਲਿਸ ਅਫਸਰ ਉਹ ਸਭ ਆਏ ਨੇ ਕੀ ਗੱਲ ਹੋਈ ਜੀ ਸਰ ਮੰਤਰੀ ਸਾਹਿਬ ਨੇ ਸਾਨੂੰ ਇਹ ਹੀ ਵਿਸ਼ਵਾਸ ਦਵਾਇਆ ਪੁੱਛਿਆ ਵੀ ਕਿਸ ਤਰ੍ਹਾਂ ਤੁਹਾਡੇ ਬੱਚੇ ਗਏ ਨੇ ਉਹਨਾਂ ਨੂੰ ਦੱਸਿਆ ਗਿਆ ਕਿਸ ਤਰ੍ਹਾਂ ਫਸੇ ਨੇ ਤੇ ਸਾਰ ਉਹਨਾਂ ਨੇ ਬਹੁਤ ਸਾਨੂੰ ਭਰੋਸਾ ਦਿਵਾਇਆ ਵੀ ਕੋਈ ਟੈਨਸ਼ਨ ਨਹੀਂ ਲੈਣੀ ਪਰੇਸ਼ਾਨੀ ਨਹੀਂ ਲੈਣੀ ਬਹੁਤ ਜ਼ਿਆਦਾ ਹੌਸਲਾ ਹੋਇਆ ਉਹਨਾਂ ਦੀ ਗੱਲ ਸੁਣ ਕੇ ਕਿ ਪੰਜਾਬ ਸਰਕਾਰ ਮਾਨ ਸਰਕਾਰ ਕਹਿੰਦੇ ਤੁਹਾਡੇ ਨਾਲ ਆ ਅਸੀਂ ਸਾਰੇ ਨਾਲ ਤੁਹਾਡੇ ਨਾਲ ਆ ਅਸੀਂ ਅੱਜ ਤੱਕ ਪਹੁੰਚ ਕਰ ਰਹੇ ਆ ਤੇ ਜਲਦੀ ਤੋਂ ਜਲਦੀ ਕਹਿ ਰਹੇ ਨੇ ਤੁਹਾਡੇ ਬੱਚੇ ਜਿਹੜੇ ਤੁਹਾਡੇ ਕੋਲ ਵਾਪਸ ਆਣਗੇ ਹੁਣ ਤੁਹਾਡੇ ਬੱਚੇ ਨਾਲ ਗੱਲ ਹੋਈਏ ਕਿੱਥੇ ਵਸੇ ਨੇ ਕਿੱਥੇ ਬੈਠੇ ਐਸੋ ਜੀ ਸਰ ਐਸ ਵੇਲੇ ਜੁਕ੍ਰੇਨ ਤੇ ਜਿੱਥੇ ਰਸ਼ੀਆ ਨੇ ਕਬਜ਼ੇ ਕੀਤੇ ਨੇ ਉੱਥੇ ਕਦੋਂ ਗਏ ਸੀ ਕੀ ਤੁਹਾਡਾ ਬੱਚਾ ਕਰੋ ਗਿਆ ਸੀ ਇਹ ਜੀ 23 ਦਸੰਬਰ ਨੂੰ ਗਏ ਸੀ ਹੋਰ ਬੱਚੇ ਨਾਲ ਗੱਲਬਾਤ ਹੋਈਏ ਪਰਿਵਾਰ ਨਾਲ ਹਾਂ ਜੀ ਥੋੜੀ ਜੀ ਗੱਲ ਹੁੰਦੀ ਹੈ ਬਿਲਕੁਲ ਕਿਤੇ ਥੋੜੀ ਜੀ ਰੇਂਜ ਨਹੀਂ ਆਂਦੀ ਬਿਲਕੁਲ ਥੋੜੀ ਜੀ ਗੱਲ ਹੁੰਦੀ ਹੈ ਯਕੀਨ ਆ ਪੰਜਾਬ ਸਰਕਾਰ ਦੇ ਵਿੱਚ ਕਰਨ ਦੇ ਹਾਂ ਜੀ ਬਿਲਕੁਲ ਯਕੀਨ ਆ ਕਿ ਵੇਖੋ ਜੀ ਸਾਰੇ ਘਰ ਐਲੈ ਸੁਖਤੇ ਟਾਈਮ ਕੱਢ ਕੇ ਸਾਡੇ ਘਰ ਆਏ ਨੇ ਤੇ ਸਾਨੂੰ ਯਕੀਨ ਹੈ ਕਿ ਰੱਬ ਵਰਗਾ ਮੌਸਲਾ ਮਿਲਦਾ ਜਦੋਂ ਸਰਕਾਰਾਂ ਇਦਾਂ ਸਾਡੀ ਹੈਲਪ ਵਾਸਤੇ ਆਏ ਨੇ ਕਿੰਨੇ ਵਜੇ ਬੱਸ ਤੁਹਾਨੂੰ ਦੱਸਿਆ ਉਹ ਟੋਟਲ ਕਿੰਨੇ ਵਜੇ ਬੱਸ ਇਹ 7 ਜਣੇ ਆ ਜੀ ਅੱਛਾ ਜੇ ਤਿੰਨ ਗਦਾਵਾਂ ਨੇ ਤਿੰਨ ਗੁਰਦਾਸਪੁਰ ਦੇ ਇੱਕ ਹਿਆਰਪੁਰ ਦਾ ਦੋ ਹਰਿਆਣੇ ਦੇ ਜਿਹੜੇ ਬੱਚੇ ਇਦਾਂ ਚੜੇ ਜਾਂਦੇ ਨੇ ਕੀ ਉਹਨਾਂ ਨੂੰ ਅਪੀਲ ਹੈ ਜੀ ਉਹਨਾਂ ਦੇ ਮਾਪਿਆਂ ਨੂੰ ਜਾਂ ਬੱਚਿਆਂ ਨੂੰ ਜੀ ਤੁਹਾਡੇ ਲਈ ਅਸੀਂ ਤੇ ਕਹਿ ਰਹੇ ਹਾਂ ਜੀ ਇਹੋ ਜੇ ਦੇਸ਼ ਦੇ ਵਿੱਚ ਟੂਰਿਸਟ ਦੇ ਵੀ ਨਹੀਂ ਜਾਂਦੇ ਹੁਣ ਸਾਨੂੰ ਪਤਾ ਲੱਗਾ ਵੀ ਉਧਰ ਜਿੱਦਾਂ جنگ ਲੱਗੀ ਹੋਈ ਆ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਨੀ ਆ ਵੀ ਕੋਈ ਵੀ ਬੱਚਾ بڑا ਸਮਝ ਸੋਚ ਕੇ ਇਸ ਪਾਸੇ ਪੈਰ ਧਰੇ ਕਦੀ ਵੀ ਦੋ ਚਾਰ ਸਿਆਣਿਆਂ ਦੀ ਸਲਾਹ ਲੈ ਕੇ ਫੇਰ ਕੋਈ ਬਾਹਰ ਜਾਣ ਦਾ ਕੰਮ ਕਰੇ ਕਿਸੇ ਸਿਆਣੇ ਬੰਦੇ ਦੀ